ਜੀ ਯੁਵਰਾਜ ਹੰਸ ਉਹ ਵੀ ਪਹੁੰਚ ਰਹੇ ਨੇ, ਕਿਉਂਕਿ ਗਹਿਰੇ ਸਦਮੇ ਦੇ ਵਿੱਚ ਨੇ। ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਜ ਸਲੀਮ ਜੀ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਹੰਸਰਾਜ ਹੰਸ ਜੀ ਦੇ ਬੇਟਾ ਯੁਵਰਾਜ ਹੰਸ ਪਹੁੰਚੇ ਨੇ, ਕਿਉਂਕਿ ਉਸਤਾਦ ਮਾਂ ਬਾਪ ਤੋਂ ਵੀ ਵੱਧ ਕੇ ਉਸਤਾਦ ਹੁੰਦਾ ਹੈ, ਕਿਉਂਕਿ ਜਿਨ੍ਹਾਂ ਦੇ ਕੋਲੋਂ ਸੁਰ ਤਾਲ ਸਿੱਖੇ ਹੋਣ ਤਾਂ ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਵਾਸਤੇ ਹੰਸਰਾਜ ਹੰਸ ਜੀ ਦਾ ਬੇਟਾ ਯੁਵਰਾਜ ਹੰਸ ਉਹ ਵੀ ਪਹੁੰਚੇ ਨੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਮਾਸਟਰ ਸਲੀਮ ਜੀ ਦੇ ਨਾਲ ਵੱਡੇ ਗਹਿਰੇ ਸਦਮੇ ਦੇ ਵਿੱਚ, ਅੱਖਾਂ ਦੇ ਵਿੱਚ ਹੰਝੂ, ਜੋ ਕਿ ਅੱਜ ਉਸਤਾਦ ਜਿਨ੍ਹਾਂ ਦੇ ਕੋਲੋਂ ਉਂਗਲੀ ਫੜ ਕੇ ਚੱਲਣਾ ਵੀ ਸਿੱਖਿਆ, ਉਹ ਪੂਰਨ ਸ਼ਾਹ ਕੋਟੀ, ਅੱਜ ਉਹਨਾਂ ਦੇ ਬੇਟੇ ਯੁਵਰਾਜ ਹੰਸ ਅੱਖਾਂ ਦੇ ਵਿੱਚ ਹੰਝੂ ਲੈ ਕੇ ਆਪਣੇ ਉਸਤਾਦ ਪੂਰਨ ਸ਼ਾਹ ਕੋਟੀ ਦੇ ਅੰਤਿਮ ਦਰਸ਼ਨ ਜਿਹੜੇ ਉਹ ਕਰ ਰਹੇ ਹਨ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ, ਜਿੱਥੇ ਕਿ ਅੱਜ ਹੰਸਰਾਜ ਹੰਸ ਉਹ ਵੀ ਗਹਿਰੇ ਸਦਮੇ ਦੇ ਵਿੱਚ ਬੈਠੇ ਹੋਏ ਨੇ, ਚਾਹੇ ਉਹ ਗੁਰਲੇਜ ਅਖਤਰ ਨੇ, ਵੱਖ-ਵੱਖ ਪੰਜਾਬੀ ਸਿੰਗਰ ਜਿਹੜੇ, ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਪੂਰਨ ਸ਼ਾਹ ਕੋਟੀ ਨੂੰ ਚਾਹਣ ਵਾਲੇ ਅੱਜ ਇੱਥੇ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਦੁੱਖ ਦੀ ਘੜੀ ਦੇ ਵਿੱਚ ਮੌਜੂਦ ਨੇ।